ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਵੀਡੀਓ ਲੈ ਕੇ ਆਏ ਆਪਣਾ parna ਤੇ ਜਿਹਦੀ ਲੈਂਥ ਹੈ ਢਾਈ ਮੀਟਰ ਤੇ ਕੱਪੜਾ ਆਪਾਂ ਫੁੱਲ ਵੈਲ ਵਰਤਿਆ ਤੇ ਜਿਹੜਾ ਆਪਾਂ ਟ੍ਰਾਇੰਗਲ ਜਿਹੜੀ ਆਪਾਂ ਸ਼ੇਪ 'ਚ ਪੂਣੀ ਕਰਕੇ ਤੇ ਜਿਹੜਾ ਆਪਾਂ ਖੱਬੇ ਪਾਸਿਓਂ ਜਿਹੜਾ ਆਪਣਾ ਪੂਣੀ ਦਾ ਲੜ ਲਿਆ ਕੇ ਜਿਹੜਾ ਆਪਾਂ ਜਿਵੇਂ ਵੀਡੀਓ 'ਚ ਦੇਖਿਆ ਉਸ ਤਰੀਕੇ ਨਾਲ ਆਪਾਂ ਲਗਾ ਕੇ ਤੇ ਉੱਪਰੋਂ ਆਪਾਂ ਜਿਹੜਾ ਆਪਾਂ ਆਪਣਾ ਲੜ ਹੋਊਗਾ ਪਹਿਲੋਂ ਆਪਾਂ ਲਿਆ ਕੇ ਜਿਹੜਾ ਆਪਾਂ ਲਗਾ ਦੇਣਾ ਹੈ ਤੇ ਜਿਹੜਾ ਆਪਣਾ ਥੱਲੇ ਜਿਹੜਾ ਆਪਣਾ ਉੱਪਰ ਲੜ ਬਚਦਾ ਉਹਨੂੰ ਆਪਾਂ ਖਿੱਚ ਕੇ ਆਪਾਂ ਜਿੰਨਾ ਆਪਾਂ ਨੂੰ ਲੋੜ ਅਨੁਸਾਰ ਆਪਾਂ ਖਿੱਚ ਕੇ ਟਾਈਟ ਕਰਕੇ ਜਿਹੜਾ ਆਪਾਂ ਲਾੜਾ ਵਲ ਪਾ ਕੇ ਲਗਾ ਦੇਵਾਂਗੇ ਤੇ ਜਿਹੜਾ ਉੱਪਰਲਾ ਆਪਣਾ ਨੰਗਾ ਰਹਿ ਜਾਊਗਾ ਉਹਨੂੰ ਆਪਾਂ ਪਤਲਾ ਪੱਲਾ ਖਿੱਚ ਕੇ ਤੇ ਆਪਾਂ ਪੂਰਾ ਖਿੱਚ ਲਵਾਂਗੇ। ਖਿੱਚਣ ਤੋਂ ਬਾਅਦ ਤੇ ਜਿਹੜਾ ਆਪਣਾ ਲੜ ਇਹਨੂੰ ਆਪਾਂ ਕੰਨ ਦੇ ਥੱਲੇ ਲਿਆ ਕੇ ਤੇ ਜਿਹੜਾ ਆਪਣਾ ਦੂਜੇ ਲੜ ਦੇ ਵਿੱਚ ਆਪਾਂ ਦੇ ਲਵਾਂਗੇ ਤੇ ਜਿਹੜਾ ਇਹ ਲੜ ਹੋਊਗਾ ਇਹਦੇ ਵਿੱਚ ਆਪਾਂ ਥੱਲੇ ਲਿਆ ਕੇ ਉੱਪਰ ਨੂੰ ਵਲ ਪਾ ਲਾਂਗੇ। ਵਲ ਪਾ ਕੇ ਤੇ ਵਲਾਂ ਨੂੰ ਆਪਾਂ ਸੰਘਣੇ ਕਰਕੇ ਲਾੜਾ ਜਿਹੜਾ ਲਗਾ ਦੇਵਾਂਗੇ। ਤੇ ਜਿਹੜਾ ਆਪਣਾ ਲੜ ਸੀਗਾ ਆਪਣਾ ਸਿਰ ਵਾਲਾ ਤੇ ਉਹ ਆਪਾਂ ਦੂਜੇ ਲੜ ਦੇ ਵਿੱਚ ਦੇ ਲਵਾਂਗੇ। ਅਗਲਾ ਲੜ ਆਪਾਂ ਹਲਕਾ ਬੈਕ ਬੈਕ ਤੋਂ ਪਿੰਚ ਕਰਕੇ ਤੇ ਜਿਹੜੇ ਆਪਣੇ ਪੂਣੀ ਆ ਉਹ ਆਪਣੇ ਦੋਨੇ ਪੱਲੇ ਉੱਪਰ ਕਰ ਲਵਾਂਗੇ ਤੇ ਥੱਲੇ ਜਿਹੜਾ ਪਤਲਾ ਪੱਲਾ ਆ ਜਾਏਗਾ ਤੇ ਉਹ ਥੱਲੇ ਲਿਆ ਕੇ ਉੱਪਰ ਤੱਕ ਜਿਹੜਾ ਆਪਾਂ ਵਲ ਨੇਗੇ ਉਹ ਬਣਾ ਲਵਾਂਗੇ। ਵਲ ਬਣਾ ਕੇ ਤੇ ਆਪਾਂ ਲਾੜਾ ਜਿਹੜਾ ਇੱਕ ਜਗ੍ਹਾ ਤੇ ਲਗਾ ਦੇਵਾਂਗੇ ਤੇ ਉੱਪਰ ਹਲਕਾ ਜਿਹਾ ਆਪਾਂ ਫੋਲਡ ਕਰ ਲਵਾਂਗੇ, ਜਾਂ ਜਿਹੜਾ ਆਪਾਂ ਉੱਪਰੋਂ ਨਹੀਂ ਫੋਲਡ ਕਰਨਾ ਤੇ ਵਾਲਾਂ ਨੂੰ ਆਪਾਂ ਸੰਘਣੇ ਕਰਕੇ ਜਿਹੜਾ ਲੜ ਹੈ ਉਹ ਆਪਾਂ ਲਗਾ ਦੇਵਾਂਗੇ। ਤੇ ਆਪਾਂ ਨਾਲ ਦੇ ਨਾਲ ਜਿਹੜੇ ਇੱਧਰਲੇ ਪੇਜ ਨੇ ਉਹਦਾ ਵੀ ਆਪਾਂ ਮਾੜਾ ਮੋਟਾ ਧਿਆਨ ਰੱਖਾਂਗੇ। ਤੇ ਅਗਲਾ ਲੜ ਉਸੇ ਤਰੀਕੇ ਨਾਲ ਹਲਕਾ ਬੈਕ ਤੋਂ ਪਿੰਚ ਕਰਕੇ ਦੋਵੇਂ ਜਿਹੜੇ ਪੱਲੇ ਨੇਗੇ ਉਹਨਾਂ ਨੂੰ ਉੱਪਰ ਫੋਲਡ ਕਰਕੇ ਤੇ ਆਪਾਂ ਉਸੇ ਤਰੀਕੇ ਨਾਲ ਹੀ ਲੜ ਨੂੰ ਲਗਾ ਦਾਂਗੇ ਤੇ ਪੱਲੇ ਨੂੰ ਆਪਾਂ ਖਿੱਚ ਲਵਾਂਗੇ। ਖਿੱਚਣ ਤੋਂ ਬਾਅਦ ਤੇ ਆਪਾਂ ਇਹਦੇ ਵਿੱਚ ਜਿਹੜੇ ਇਹਨੂੰ ਆਪਾਂ ਚੰਗੇ ਤਰੀਕੇ ਨਾਲ ਆਪਾਂ ਇਹਦੇ ਸਾਫ਼ ਕਰ ਲਵਾਂਗੇ, ਕਿਉਂਕਿ ਆਪਣਾ ਆਪਾਂ ਜਿਹੜਾ ਇਹਨੂੰ ਸਾਫ਼ ਲਗਾਵਾਂਗੇ। ਤੇ ਆਪਾਂ ਉੱਪਰ ਔਰ ਥੱਲੇ ਉਹਨਾਂ ਦੋ ਪੱਲੇ ਦੀ ਸਫਾਈ ਕਰਕੇ ਹਾਫ ਤੋਂ ਜਿਹੜਾ ਆਪਾਂ ਲਾੜਾ ਪਿੰਚ ਕਰ ਲਵਾਂਗੇ। ਚੰਗੇ ਤਰੀਕੇ ਨਾਲ ਪਿੰਚ ਕਰਕੇ ਆਪਾਂ ਹਲਕਾ ਜਿਹਾ ਉੱਪਰੋਂ ਵੀ ਫਿਰ ਜਿਹੜਾ ਫੋਲਡ ਕਰ ਲਵਾਂਗੇ। ਤੇ ਆਪਾਂ ਜਿਹੜਾ ਲਾੜਾ ਆਪਣਾ ਸਾਫ਼ ਹੈ ਆਪਾਂ ਪੂਰੀ ਚੰਗੇ ਤਰੀਕੇ ਨਾਲ ਜਿਹੜਾ ਲਗਾ ਦੇਵਾਂਗੇ। ਤੇ ਜਿਹੜਾ ਆਪਣਾ ਵਾਧੂ ਆਪਣਾ ਜਿਹੜਾ ਕੱਪੜਾ ਹੋਵੇਗਾ, ਜੇ ਤਾਂ ਆਪਣਾ ਜਿਹੜਾ ਸਿੱਧਾ ਲੜ ਆਉਂਦਾ ਤਾਂ ਆਪਾਂ ਉਹਨੂੰ ਲਗਾ ਲਵਾਂਗੇ, ਤੇ ਜੇ ਆਪਣਾ ਨਹੀਂ ਆਉਂਦਾ ਸਿੱਧਾ ਲੜ ਤਾਂ ਆਪਾਂ ਜਿਹੜਾ ਪਿੱਛੇ ਆ ਉਹ ਆਪਾਂ ਲੜ ਦੇ ਲਵਾਂਗੇ ਆਪਣੀ ਗਰਦਨ ਥੱਲੇ। ਤੇ ਆਪਾਂ ਜਿਹੜਾ ਹੁਣ ਵਲ ਨੇਗੇ ਜਿੱਥੇ ਢਿੱਲੇ ਨੇ ਜਾਂ ਆਪਾਂ ਨੂੰ ਲੱਗਦੇ ਵੀ ਜਿਹੜੇ ਵਲ ਘੱਟ ਨੇ ਉੱਥੇ ਆਪਾਂ ਵਲ ਨੇ ਬਣਾਵਾਂਗੇ।
ਤੇ ਜਿਹੜਾ ਆਪਣਾ ਹੁਣ ਵਾਧੂ ਲੜਾ ਉਹ ਆਪਾਂ ਗਰਦਨ ਆਪਾਂ ਥੱਲੇ ਲਿਆ ਕੇ ਲਾੜਾ ਜਿਹੜਾ ਉੱਪਰ ਹੀ ਆਪਾਂ ਪਰਨੇ ਦੇ ਦੇ ਲਵਾਂਗੇ। ਤੇ ਆਪਾਂ ਜਿਹੜੀ ਇਹਦੀ ਵੀ ਆਪਾਂ ਖੋਲ ਕੇ ਜਿਹੜੀ ਆਪਾਂ ਗਰਦਨ ਥੱਲੇ ਲਿਆ ਕੇ ਆਪਾਂ ਜਿਹੜਾ ਉੱਪਰ ਦੇ ਲਿਆ ਹੈ ਪਰਨੇ ਦੇ। ਤੇ ਆਪਾਂ ਹੁਣ ਪਰਨੇ ਦੀ ਥੋੜ੍ਹੀ ਮੋਟੀ ਸੈਟਿੰਗ ਕਰਾਂਗੇ। ਜੇ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਜਲਦੀ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਵਾਂਗੇ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।